ਜਿਵੇਂ ਹੁਣ ਮੈਂ ਕਹਿ ਕੇ ਹੀ ਹਟੀ ਆਂ ਵੀ ਜਾੜਾਂ ਦਾ ਦਰਦ ਹੋ ਗਿਆ ਜਾਂ ਹਰਨੀਆਂ ਹੋ ਗਈਆਂ, ਮਤਲਬ ਕਿਹੜੇ ਕਿਹੜੇ ਤੁਸੀਂ ਦਰਦਾਂ ਦਾ ਪੱਕਾ ਹੱਲ ਕਰਦੇ ਹੋ?
ਜਾੜਾਂ ਦੀ ਦਰਦ ਦਾ ਆਪਣੇ ਕੋਲ ਦਵਾਈ ਹੁੰਦੀ ਆ। ਅੱਛਾ, ਜਿਹੜੀ ਬਾਬਾ ਸੀਰਾ ਉਹਦੀ ਵੀ ਦਵਾਈ ਆ ਆਪਣੇ ਕੋਲ, ਸਰਤੀ ਆ ਉਹਦੀ, ਹਰਨਿਆਂ ਦੀ ਵੀ ਆ, ਜਿਹੜਾ ਡਿਕਸ ਦਾ ਇਲਾਜ ਆ ਉਹ ਵੀ ਆਪਣੇ ਕੋਲ ਪੱਕਾ ਜਿੰਨੇ ਜਿੰਨੇ ਮਰੀਜ਼ ਵਾਲੇ ਸਾਰੇ ਮੰਨ ਕੇ ਗਏ ਨੇ ਵੀ ਸਹੀ ਆ ਆਪਣੇ ਕੋਲ।
ਜੀ।
ਹਾਂ।
ਅ, ਬਾਬਾ ਜੀ, ਜਿਵੇਂ ਤੁਸੀਂ ਜਾੜਾਂ ਦਾ ਦਰਦ ਕਹਿ ਰਹੇ ਹੋ ਵੀ ਮਤਲਬ ਇਹਦੇ ਲਈ ਕਿਹੜੀ ਦਵਾਈ ਹੁੰਦੀ ਆ?
ਦਵਾਈ ਇਹਦੇ ਕੁਰਲੀ ਕਰਨੀ ਪੈਂਦੀ ਆ ਭਾਈ ਉਹਦੇ ਉਸ ਗੱਲ।
ਅੱਛਾ, ਕੁਰਲੀ ਕਿਵੇਂ ਕਰਨੀ ਪੈਂਦੀ ਹੈ ਮਤਲਬ?
ਪਾ ਕੇ ਕਚੋਲ ਕੇ ਕੱਢ ਦੇਣੀ ਆ, ਜਿੰਨਾ ਮਰਜ਼ੀ ਰੇਸ਼ਾ ਖਤਮ ਕਰ ਦਿੰਦੀ ਆ ਰੇਸ਼ੇ ਨੂੰ।
ਠੀਕ ਆ। ਬਾਬਾ ਜੀ, ਜਿਹੜੀ ਤੁਸੀਂ ਕੁਰਲੀ ਕਹਿ ਰਹੇ ਹੋ ਦਵਾਈ ਕਰਨ ਦੀ, ਵੀ ਕੋਈ ਉਹਦਾ ਨੁਕਸਾਨ ਤਾਂ ਨਹੀਂ ਜੇ ਅੰਦਰ ਚਲੀ ਜਾਵੇ?
ਜਾਣਾ, ਉਹ ਅੰਦਰ ਹੀ ਜਾਂਦੀ ਹੈਗੀ, ਬਾਹਰ ਹੀ ਰਹਿੰਦੀ ਆ ਉਹ।
ਠੀਕ ਹੈ।
ਹਾਂ ਹਾਂ, ਅੰਦਰ ਹੀ ਜਾਂਦੀ ਹੈਗੀ।
ਠੀਕ ਹੈ, ਠੀਕ ਹੈ। ਫਿਰ ਬਾਬਾ ਜੀ, ਉਹ ਅਸਰ ਕਿਵੇਂ ਕਰਦੀ ਹੈ ਜੀ?
ਬਸ ਦੰਦਾਂ ਦੰਦਾਂ ਨੂੰ ਕਰਨਾ ਨੇ, ਅੰਦਰ ਤਾਂ ਲੋੜ ਨਹੀਂ, ਬਸ ਕੁਰਲੀ ਕਰ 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 ਦੇਣੀ ਆ ਬਸ। ਜਿੰਨਾ ਰੇਸ਼ਾ ਰੂਸ਼ਾ ਸਾਰਾ ਸਾਫ਼ ਕਰਦੇ ਆ। ਮੇਰੇ ਤੋਂ ਜਾਂਦੇ ਰਹਿੰਦੇ ਦਵਾਈ ਆਲੇ ਦੁਆਲੇ।
ਠੀਕ ਹੈ।
ਜਿਹੜੇ ਬੰਦੇ ਬਾਪੇ ਦੱਸਦੇ ਨੇ ਵੀ ਸਹੀ ਆ।
ਠੀਕ ਹੈ।
ਹਾਂ।
ਬਾਬਾ ਜੀ, ਇੱਕ ਕਹਿ ਦਿੰਦੇ ਨੇ ਵੀ ਇਹ ਤਾਂ ਕ- ਦਵਾਈ ਵਿੱਚ ਕੁਝ ਪਾਉਂਦੇ ਨੇ, ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਕੋਈ ਅ, ਨਸ਼ਾ ਹੋ ਜਾਂਦਾ।
ਨਾ ਨਾ, ਨਸ਼ਾ ਕੋਈ ਨਹੀਂ ਆਪਣੀ ਦਵਾਈ ਦਾ, ਜਿੱਥੇ ਮਰਜ਼ੀ ਕੋਈ ਚੈੱਕ ਕਰਾ ਲੇ। ਮੈਨੂੰ ਵੀ ਖਤਰਾ ਹੋਊਗਾ ਜੇ ਮੈਂ ਕੋਈ ਪਾਉਂਗਾ, ਖਬਰਾਂ ਕੋਈ ਫੜ ਲਵੇ ਆ ਕੇ। ਆਪਣੇ ਹੈ ਹੀ ਨਹੀਂ ਕੋਈ ਚਾਰ ਸੌ ਵੀ ਇਹਦੇ ਚ, ਆਪਣੀ ਸਹੀ ਦਵਾਈ ਆ। ਐਨੇ ਐਨੇ ਪੜ੍ਹੇ ਲਿਖੇ ਸਮਾਜ ਆ, ਹੁਣ ਉਹ ਤਾਂ ਜਰੇ ਫੜਾ ਦੇਣਗੇ ਆਪਾਂ ਨੂੰ ਜੇ ਆਪਾਂ ਨਸ਼ਾ ਵਰਤਾਂਗੇ ਕੋਈ। ਹੁਣ ਤਾਂ ਹਰੇਕ ਬੰਦਾ ਜਾਣਕਾਰ ਆ, ਉਹ ਤਾਂ ਕੱਲ੍ਹ ਨੂੰ ਛਾਪਾ ਮਾਰਨਗੇ ਵੀ ਆ ਤਾਂ ਦੋ ਨੰਬਰ ਦਾ ਕੰਮ ਕਰ ਰਿਹਾ। ਆਪਾਂ ਆਹ ਕੰਮ ਨਹੀਂ ਕਰਨਾ, ਆਪਾਂ ਨੇ ਮਰੀਜ਼ਾਂ ਨੂੰ ਠੀਕ ਕਰਨ ਤੱਕ ਧਿਆਨ ਆ ਆਪਣਾ। ਕੋਈ ਡਿਸਕ ਵਾਲਾ ਆ ਗਿਆ, ਗੋਡੇ ਮੋਢੇ ਵਾਲਾ ਆ ਗਿਆ, ਸਾਰੇ ਮੈਂ ਉਹਨਾਂ ਨੂੰ ਮੰਨ ਕੇ ਜਾਂਦੇ ਨੇ ਅਗਲੇ ਵੀ ਇਸ ਤਰੀਕੇ ਨਾਲ ਕੋਈ ਬੰਦਾ ਨਹੀਂ ਕਰ ਰਿਹਾ ਜਿਵੇਂ ਤੁਸੀਂ ਕਰ ਰਹੇ ਹੋ।
ਬਾਬਾ ਜੀ, ਤੁਸੀਂ ਆਹ ਡਿਸਕ ਦਾ ਕਹਿ ਰਹੇ ਹੋ, ਇਹ ਡਿਸਕ ਦਾ ਹੱਲ ਮਤਲਬ ਕਿਵੇਂ ਕਰਦੇ ਹੋ ਇਲਾਜ?
ਉਹਨੂੰ ਮੈਂ ਚੱਕਦਾ ਗੁੱਠਿਆਂ ਨਾਲ, ਗਲਾਸ ਲਾ ਕੇ ਨਾ ਪਿੱਠ ਤੇ ਗੁੱਠਾਂ ਨਾਲ ਚੱਕਦਾ, ਆਪੇ ਕੜਕ ਦੇ ਕੇ ਬੁਰਕ ਚੜ ਜਾਂਦੀ ਆ ਜਦ ਚੱਕਦਾ ਉਹਨੂੰ।
ਜੀ ਜੀ।
ਹਾਂ, ਨਹੀਂ ਬਹੁਤ ਬੰਦੇ ਹੈਗੇ ਨੇ ਸਾਡੇ ਕਰਦੇ ਨੇ, ਉਹ ਮਲਦੇ ਮਲਦੇ ਨੇ। ਮੈਂ ਪਿੱਠ ਨੂੰ ਮਲਦਾ ਨਹੀਂ ਹੈਗਾ ਕਿਸੇ ਨੂੰ ਨਹੀਂ ਮਲਦਾ ਮੈਂ, ਤੇਲ ਤਾਂ ਲਾਉਣੇ ਨਹੀਂ ਪਿੱਠ ਨੂੰ ਮੈਂ ਮੈਂ ਇੱਕ ਨੇ ਚੜਾ ਦੇਣੀ ਆ ਉਹ।
ਜੀ। ਅੱਛਾ ਜੀ।
ਹਾਂ ਹਾਂ।
ਠੀਕ ਹੈ ਜੀ। ਤੇ ਅ, ਬਾਬਾ ਜੀ, ਇਹ ਤਾਂ ਨਹੀਂ ਹੈਗਾ ਵੀ ਡਿਸਕ ਨੂੰ ਦਾਬਦੇ ਦਾਬਦੇ ਕਈ ਵਾਰ ਮਰੀਜ਼ਾਂ ਦੀ ਸ਼ਿਕਾਇਤ ਆ ਜਾਂਦੀ ਵੀ ਤੁਸੀਂ ਤਾਂ ਸਾਡਾ ਕੋਈ ਹੋਰ ਹੀ ਹ- ਹੱਡ ਹਿਲਾਤਾ?
ਉੱਥੇ ਤੱਕ ਆਪਾਂ ਜੋਬ ਨਹੀਂ ਪਹੁੰਚਾਉਂਦੇਗੇ। ਹਾਂ, ਉੱਥੇ ਕਿਸੇ ਮਰੀਜ਼ ਨੇ, ਬਹੁਤ ਮਰੀਜ਼ ਆ ਲਏ ਆਪਣੇ ਕੋਲ, ਕਿਸੇ ਨੇ ਐ ਨਹੀਂ ਕਿਹਾ ਵੀ ਹੋਰ ਪਾਸੇ ਨੁਕਸਾਨ ਕਰਤਾ ਮੇਰਾ। ਆਪਾਂ ਇਸੇ ਤਰੀਕੇ ਨਾਲ ਗਰਮ ਕਰ ਕਰਕੇ ਉਹਨੂੰ ਤਾਂ ਚੱਕਦੇ ਆ।